ਸਾਡੀ ਸਰਕਾਰ ਪੰਜਾਬ ਦੀ ਨੂੰ ਮੁੱਖ ਮੰਤਰੀ ਨੂੰ ਉੱਥੇ ਖੜ ਕੇ ਇਹ ਰਸਤਾ ਖੋਲਣਾ ਚਾਹੀਦਾ ਕਿ ਜੀ ਇਹ ਰਸਤਾ ਆਜ਼ਾਦ ਭਾਰਤ ਦਾ ਹੈ ਤੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅੱਗੇ ਜਾ ਸਕਦੇ ਹਾਂ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਉੱਥੇ ਖੜ ਕੇ ਰਸਤੇ ਖੋਲਣ ਜੇ ਕਿਤੇ ਪ੍ਰਮਾਤਮਾ ਨੇ ਇਹ ਮੌਕਾ ਦਿੱਤਾ ਹੁੰਦਾ ਤਾਂ ਅੱਜ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਇਹ ਰਸਤੇ ਸਰਕਾਰਾਂ ਖੋਲਦੀਆਂ ਹੁੰਦੀਆਂ ਅੱਜ ਸਾਡਾ ਆਪਣਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਏਜੰਟ ਬਣ ਕੇ ਉਹਨਾਂ ਦਾ ਟਾਊਟ ਬਣ ਕੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਰਲ ਕੇ ਸਾਡੇ ਕਿਸਾਨਾਂ ਦੇ ਨਾਲ ਪੰਜਾਬ ਦੇ ਨਾਲ ਅਜੇ ਧੱਕਾ ਕਰ ਰਹੀ ਹੈ ਸਾਡੀ ਧਰਤੀ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਹੈ ਸਾਡੀ ਧਰਤੀ ਤੇ ਆ ਕੇ ਉਹ ਅਥਰੂ ਗੇ ਚਲਾ ਰਹੇ ਹੈ ਕਿੰਨੀ ਮੰਦ ਭਾਗੀ ਘਟਨਾ ਹੈ ਕਿ ਅੱਜ ਇੱਕ ਨੌਜਵਾਨ ਦੀ ਮੌਤ ਉੱਥੇ ਹੋ ਗਈ ਹੈ ਐਸੀ ਅਦਾਜ ਆਜ਼ਾਦ ਦੇਸ਼ ਦੇ ਇੱਕ ਸੂਬਾ ਹੈ ਐਸੀ ਕੋਈ ਪਾਕਿਸਤਾਨ ਨਹੀਂ ਹੈ ਤੇ ਪੰਜਾਬ ਸਰਕਾਰ ਤੁਰੰਤ ਇਹ ਕਤਲ ਦਾ ਪਰਚਾ ਦਰਜ ਕਰੇ ਜਿਹੜੀਆਂ ਗੋਲੀਆਂ ਸਾਡੇ ਧਰਤੀ ਤੇ ਸਾਡੇ ਨੌਜਵਾਨਾਂ ਤੇ ਚੱਲੀਆਂ ਉਹਨਾਂ ਦਾ ਪਰਚਾ ਦਰਜ ਹੋ ਕੇ ਕਾਰਵਾਈ ਤੁਰੰਤ ਹੋਣੀ ਚਾਹੀਦੀ ਹੈ। ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼? ਅੱਜ ਸਾਡਾ ਆਪਣਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਏਜੰਟ ਬਣ ਕੇ ਉਹਨਾਂ ਦਾ ਟਾਊਟ ਬਣ ਕੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਰਲ ਕੇ ਸਾਡੇ ਕਿਸਾਨਾਂ ਦੇ ਨਾਲ ਪੰਜਾਬ ਦੇ ਨਾਲ ਅੱਜ ਧੱਕਾ ਕਰ ਰਹੀ ਹੈ। ਸਾਡੀ ਧਰਤੀ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਆ ਸਾਡੀ ਧਰਤੀ ਤੇ ਆ ਕੇ ਉਹ ਅਥਰੂ ਗੇ ਚਲਾ ਰਹੇ ਆ ਤੇ ਪੰਜਾਬ ਦੀ ਧਰਤੀ ਤੇ ਇਹ ਜਿਹੜਾ ਸਾਡੀ ਨੌਜਵਾਨੀ ਦਾ ਕਹਾਣ ਹੋ ਰਿਹਾ ਸਾਡੇ ਕਿਸਾਨਾਂ ਸਾਡੇ ਮਜ਼ਦੂਰਾਂ ਦੇ ਨਾਲ ਹਰ ਤਰ੍ਹਾਂ ਦੀ ਤੱਕੇਸ਼ਾਈ ਹੋ ਰਹੀ ਹੈ ਉਹਨਾਂ ਨੂੰ ਕਾਨੂੰਨੀ ਹੱਕ ਹੈ ਕਿ ਉਹ ਪ੍ਰੋਟੈਸਟ ਕਰਨ ਦਿੱਲੀ ਜਾਣ ਲੇਕਿਨ ਉਹ ਕਰਨ ਨਹੀਂ ਦਿੱਤਾ ਜਾ ਰਿਹਾ ਸਾਡੇ ਮੁੱਖ ਮੰਤਰੀ ਦੀਆਂ ਲੱਤਾਂ ਭਾਰਨੇ ਚੱਲ ਰਹੀਆਂ ਤੇ ਉਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਹਰ ਉਹ ਕਾਰਵਾਈ ਕਰ ਰਿਹਾ ਜਿਹੜੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਣੀ ਇਥੋਂ ਤੱਕ ਕਿ ਆ ਪਿਛਲੀ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਜੀ ਕਹਿ ਰਹੇ ਸੀ ਕਿ ਮੈਨੂੰ ਇਸ ਗੱਲ ਦੇ ਕਹਿਣ ਦੇ ਵਿੱਚ ਕੋਈ ਗਰੇਜ ਨਹੀਂ ਕਿ ਮੈਂ ਪੰਜਾਬ ਦੇ ਨਾਲ ਆ ਉਹ ਭਾਈ ਤੂੰ ਪੰਜਾਬ ਦਾ ਮੁੱਖ ਮੰਤਰੀ ਐ ਤੂੰ ਤਾਂ ਪੰਜਾਬ ਦੇ ਨਾਲੇ ਹੋਏਗਾ ਪਰ ਤੇਰੀ ਇਹ ਗੱਲ ਇਹ ਸਾਬਤ ਕਰ ਰਹੀ ਹੈ ਕਿ ਤੂੰ ਅੰਦਰੋਂ ਹਰ ਜਾਲ ਸਾਜੀ ਦੇ ਵਿੱਚ ਕੇਂਦਰ ਦੇ ਨਾਲ ਤੇ ਕੇਂਦਰ ਦੇ ਨਾਲ ਮਿਲ ਕੇ ਸਾਡੇ ਨੌਜਵਾਨਾਂ ਸਾਡੇ ਕਿਸਾਨਾਂ ਨੂੰ ਮਰਵਾਇਆ ਜਾ ਰਿਹਾ ਕਿੰਨੀ ਮੰਦ ਭਾਗੀ ਘਟਨਾ ਹੈ ਕਿ ਅੱਜ ਇੱਕ ਨੌਜਵਾਨ ਦੀ ਮੌਤ ਉੱਥੇ ਹੋ ਗਈ ਹੈ ਇੱਕ ਕਿਸਾਨ ਪਹਿਲਾਂ ਮਰ ਚੁੱਕਿਆ 750 ਕਿਸਾਨਾਂ ਦੀ ਸ਼ਹੀਦੀ ਦੀਆਂ ਅਰਥੀਆਂ ਐਸੀ ਪਹਿਲਾਂ ਚੁੱਕ ਚੁੱਕੇ ਹਨ ਤੇ ਆ ਫੇਰ ਉਹੀ ਸਿਲਸਿਲਾ ਸ਼ੁਰੂ ਹੋ ਗਿਆ ਹੈ ਪੰਜਾਬ ਨੂੰ ਫੇਰ ਉਸੇ ਪੱਟੀ ਦੇ ਵਿੱਚ ਝੋਕਿਆ ਜਾ ਰਿਹਾ ਹੈ ਜੀ ਦੇ ਵਿੱਚੋਂ ਪੰਜਾਬ ਨਿਕਲ ਕੇ ਸੰਤਾਪ ਭੋਕੇ ਬਾਹਰ ਆਇਆ ਸੀ ਸੋ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੋਸ਼ ਕਰੇ ਇਸ ਤਰੀਕੇ ਦੇ ਨਾਲ ਸਾਡੇ ਰਸਤੇ ਇਹ ਇੱਕ ਆਜ਼ਾਦ ਦੇਸ਼ ਹੈ ਐਸੀ ਅਦਾਜ਼ ਆਜ਼ਾਦ ਦੇਸ਼ ਦੇ ਇੱਕ ਸੂਬਾ ਹੈ ਐਸੀ ਕੋਈ ਪਾਕਿਸਤਾਨ ਨਹੀਂ ਹੈ ਜੇ ਹਰਿਆਣਾ ਦਾ ਮੰਤਰੀ ਕਹਿ ਰਿਹਾ ਕਿ ਇੱਧਰ ਪਾਕਿਸਤਾਨ ਨਹੀਂ ਹੈ ਤਾਂ ਉੱਧਰ ਵੀ ਤਾਂ ਪਾਕਿਸਤਾਨੀ ਹੈ ਸਾਨੂੰ ਸਾਡੇ ਰਸਤੇ ਕਿਵੇਂ ਰੋਕੇ ਜਾ ਰਹੇ ਸਾਡੀ ਸਰਕਾਰ ਪੰਜਾਬ ਦੀ ਨੂੰ ਮੁੱਖ ਮੰਤਰੀ ਨੂੰ ਉੱਥੇ ਖੜ ਕੇ ਇਹ ਰਸਤਾ ਖੋਲਣਾ ਚਾਹੀਦਾ ਕਿ ਜੀ ਇਹ ਰਸਤਾ ਆਜ਼ਾਦ ਭਾਰਤ ਦਾ ਹੈ ਤੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅੱਗੇ ਜਾ ਸਕਦੇ ਹਾਂ ਇਸ ਲਈ ਸਰਕਾਰਾਂ ਹੋਸ਼ ਕਰਨ ਜਿਸ ਤਰੀਕੇ ਦੇ ਪਾਸੇ ਨੂੰ ਇਹ ਪੰਜਾਬ ਨੂੰ ਤੋੜ ਰਹੇ ਐ ਇਹ ਆਉਣ ਵਾਲਾ ਪੂਰੇ ਦੇਸ਼ ਲਈ ਬਹੁਤ ਹੀ ਸੰਕਟਮਈ ਸਮਾਂ ਦੇਖਣ ਨੂੰ ਮਿਲੇਗਾ ਜੇ ਸਰਕਾਰਾਂ ਨੇ ਸਮਝ ਨਹੀਂ ਕੀਤੀ ਜੋ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਐ ਜੋ ਮਾਦੇ ਖੇਤ ਮਜ਼ਦੂਰਾਂ ਦੇ ਨਾਲ ਕੀਤੇ ਐ ਕਿਸਾਨਾਂ ਦਾ ਵੀ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ ਜਿਹੜੀ ਗਰੰਟੀ ਤੁਸੀਂ ਦਿੱਤੀ ਹੋਈ ਐ ਉਸ ਨੂੰ ਕਾਨੂੰਨੀ ਰੂਪ ਦੇ ਕੇ ਇਹ ਮਸਲੇ ਦਾ ਹੱਲ ਸਹੀ ਤਰੀਕੇ ਨਾਲ ਕੱਢੋ ਆ ਜਿਹੜੀਆਂ ਚੁਲਾਕੀਆਂ ਸਾਡਾ ਮੁੱਖ ਮੰਤਰੀ ਕਰ ਰਿਹਾ ਕਿ 5 ਚਿੰਸਾਂ ਤੇ ਦੇ ਦੇਣਾ ਉਹ ਵੀ ਉਹਨਾਂ ਨੇ 2 ਸਾਲ ਲਈ ਕਿਹਾ ਇਹ ਕਹਿੰਦਾ ਨਾ 5 ਸਾਲ ਲਈ ਦੋ ਦੱਸੋ ਕਿੱਡੀ ਬੜੀ ਬਹਾਦਰੀ ਕਰ ਰਿਹਾ ਵੀ ਉਸ ਤੋਂ ਬਾਅਦ ਫਿਰ ਅਸੀਂ ਕਿੱਥੇ ਜਾਣਾ ਐ ਹਰ ਇੱਕ ਪ੍ਰਾਈਵੇਟ ਏਜੰਸੀ ਤੋਂ ਨਾਲ ਕੰਟਰੈਕਟ ਕਰ ਰਹੀ ਸਰਕਾਰ ਵੀ ਨਹੀਂ ਗਰੰਟੀ ਦੇ ਰਹੀ ਇਹਨਾਂ ਚਾਲਾਂ ਲੂੰਬੜ ਚਾਲਾਂ ਜਿਹੜੀਆਂ ਸਾਡਾ ਮੁੱਖ ਮੰਤਰੀ ਚੱਲ ਰਿਹਾ ਇਹਨਾਂ ਨੂੰ ਬੰਦ ਕਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਬਹੁਤ ਬੜਾ ਬਹੁਤ ਮਿਲਿਆ ਇਹ ਹੋਸ਼ ਕਰਨ ਇਹਨਾਂ ਨੇ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਮੈਂ ਸਾਰੀਆਂ ਅਸੀਂ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾ ਕੇ ਗਰੰਟੀਆਂ ਦਵਾਗੇ ਐਮਐਸਪੀ ਐਸੀ ਦਵਾਗੇ ਹੁਣ ਕਿੱਥੇ ਉਹ ਸੱਪ ਸੁੰਘ ਗਿਆ ਹੁਣ ਇਹਨਾਂ ਨੂੰ ਹੁਣ ਕਿੱਥੇ ਉਹ ਸਰਕਾਰਾਂ ਗਈਆਂ ਉਥੇ ਕਿੱਥੇ ਉਹ ਗੱਲਾਂ ਗਈਆਂ ਇਸ ਲਈ ਮੈਂ ਫੇਰ ਅਪੀਲ ਕਰਦਾ ਹਾਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਇਕੱਠੇ ਹੋ ਕੇ ਪੰਜਾਬ ਨੂੰ ਨਾ ਦੱਬੋ ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਆ ਗਏ ਤੇ ਪੰਜਾਬ ਦਾ ਨੁਕਸਾਨ ਕਰਨਗੇ ਮੇਰੀਆਂ ਉਹਨਾਂ ਗੱਲਾਂ ਨੂੰ ਪੂਰਾ ਨਾ ਹੋਣ ਦਿਓ ਮੈਂ ਉਹਦੇ ਵਿੱਚ ਖੁਸ਼ ਹਾਂ ਕਿ ਤੁਸੀਂ ਪੰਜਾਬ ਦੇ ਹਾਲਾਤ ਨੂੰ ਸੁਧਾਰੋ ਤੇ ਪੰਜਾਬ ਨੂੰ ਚੰਗੇ ਪਾਸੇ ਲੈ ਕੇ ਜਾਓ ਪੰਜਾਬ ਅਨਿਖੜਮਾ ਅੰਗੇ ਦੇਸ਼ ਦਾ ਤੇ ਪੰਜਾਬ ਨੇ ਬਹੁਤ ਕੁਰਬਾਨੀਆਂ ਦੇਸ਼ ਲਈ ਕੀਤੀਆਂ ਹੋਈਆਂ ਇਹ ਦਾ ਜਿਹੜਾ ਸਬਰ ਹੈ ਉਹਨੂੰ ਤੁਸੀਂ ਮਾਪੋ ਨਾ ਇਸ ਮੁੱਖ ਮੰਤਰੀ ਨੇ ਕਿਸਾਨ ਦਾ ਮੁੰਡਾ ਕਹਿ ਕੇ ਵੋਟਾਂ ਲੈ ਲੀਆਂ ਹੁਣ ਆਪਣੇ ਆਪ ਨੂੰ ਪੰਜਾਬ ਦਾ ਪੁੱਤਰ ਵੀ ਲਿਖਦਾ ਹੈ ਪੰਜਾਬ ਦੇ ਪੁੱਤਰ ਤਾਂ ਸਾਰੇ ਹੀ ਹੈ ਇਹ ਕੋਈ ਨਵਿਕਲਾ ਤਾਂ ਹੈ ਨਹੀਂ ਲੇਕਿਨ ਜੇ ਇਹ ਇਹ ਆਪਣੇ ਆਪ ਨੂੰ ਲਿਖਣਾ ਪਸੰਦ ਕਰਦਾ ਤਾਂ ਉਹ ਕੰਮ ਵੀ ਕਰੇ ਜਿਹੜਾ ਕਿ ਪੰਜਾਬ ਦੇ ਪੁੱਤਰ ਪਗਤ ਸਿੰਘ ਉਹਨੇ ਕੀਤਾ ਸੀ ਉਹਦੀਆਂ ਪੱਗਾਂ ਬੰਨਣ ਨਾਲ ਨਹੀਂ ਮਸਲਾ ਹੱਲ ਹੋ ਜਾਂਦਾ ਮਸਲੇ ਹੱਲ ਹੋਣੇ ਆ ਉਹਦੇ ਵਾਲੇ ਕੰਮ ਕਰਨ ਨਾਲ ਆਵੇ ਹੁਣ ਉੱਥੇ ਖੜੇ ਜਾ ਕੇ ਸਰਕਾਰ ਨੂੰ ਆਪਣੇ ਨਾਲ ਲੈ ਕੇ ਜਾਵੇ ਲੋਕਾਂ ਨੂੰ ਕਾਦੇ ਪੜਾਈ ਜਾਂਦਾ ਉੱਥੇ ਜਾ ਕੇ ਕਹੇ ਸਰਕਾਰ ਕਹੇਗੀ ਜੀ ਸਾਡਾ ਰਸਤਾ ਹੈ ਪੰਜਾਬ ਦਾ ਐਸੀ ਇਧਰ ਸਰਕਾਰਾਂ ਤੁਸੀਂ ਉਧਰ ਸਰਕਾਰਾਂ ਐਸੀ ਖੋਲਾਂਗੇ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਉੱਥੇ ਖੜਗੇ ਰਸਤੇ ਖੋਲਣ ਜੇ ਕਿਤੇ ਪ੍ਰਮਾਤਮਾ ਨੇ ਮੌਕਾ ਦਿੱਤਾ ਹੁੰਦਾ ਤਾਂ ਅੱਜ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਇਹ ਰਸਤੇ ਸਰਕਾਰਾਂ ਖੋਲ੍ਹਦੀਆਂ ਹੁੰਦੀਆਂ ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ ਨਸ਼ਾ ਛਡਾਉਣ ਚ ਮਾਹਿਰ ਵੈਦ ਬਲਵਿੰਦਰ ਸਿੰਘ ਲੋਮਿਸ਼ 9883877000 ਬਿਨਾ ਤੋੜ ਤਕਲੀਫ ਤੋਂ ਬਿਨਾ ਦਾਖਲ ਹੋਏ ਬਿਨਾ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ ਸ਼ਰਾਬ ਹੈਰੋਇਨ ਸਮੈਕ ਅਫੀਮ ਗਾਂਜਾ ਚਿੱਟਾ ਪੁੱਕੀ ਟੀਕੇ ਗੋਲੀਆਂ ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ ਸਾਡੀ ਦਵਾਈ 100% ਆਯੁਰਵੈਦਿਕ ਹੈ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਦੇਸ਼ ਵਿਦੇਸ਼ ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ ਲੋ ਮਿਸ਼੍ਰੀ ਹਰਬਲ ਟ੍ਰੀਟਮੈਂਟ ਪਟਿਆਲਾ ਰੋਡ ਚੰਨੋ ਸੰਗਰੂ 988387700